Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਇਸ ਟਾਈਮ ਅਸੀਂ ਖੜੇ ਹਾਂ ਘੱਗੇ, ਜਿੱਥੇ ਕਿ ਅੱਜ ਘੱਗੇ ਦੇ ਵਿੱਚ ਤੇਈਵਾਂ ਵਿਸ਼ਾਲ ਜਾਗਰਣ ਤੇ ਭੰਡਾਰਾ ਜੋ ਹਰ ਸਾਲ ਕਰਵਾਇਆ ਜਾਂਦਾ, ਤੇ ਇੱਥੇ ਸੱਤ ਦਿਨ ਹੋ ਗਏ ਇੱਥੇ ਲੰਗਰ ਪ੍ਰਸ਼ਾਦਾ ਜੋ ਸੱਤ ਦਿਨਾਂ ਲਈ ਚੱਲ ਰਿਹਾ ਹੈ। ਸੋ ਇੱਥੇ ਆਪਾਂ ਕਹਿ ਦਈਏ ਕਲਾਕਾਰ ਤੇ ਹੋਰ ਜੋ ਆਪਾਂ ਕਹਿ ਦਈਏ ਇੱਥੇ ਝਾਂਕੀਆਂ ਵੀ ਦਿਖਾਈਆਂ ਜਾਂਦੀਆਂ ਨੇ। ਸੋ ਲਗਾਤਾਰ ਤੋਂ ਇਹ ਉਪਰਾਲਾ ਹਰ ਸਾਲ ਕਰਦੇ ਆ ਰਹੇ ਨੇ। ਸੋ ਜੋ ਇਹ ਆਪਾਂ ਕਹਿ ਦਈਏ ਜੋ ਬਾਜੀਗਰ ਬਰਾਦਰੀ ਵੱਲੋਂ ਜੋ ਇਹ ਪ੍ਰੋਗਰਾਮ ਉਪਰਾਲੇ ਕੀਤੇ ਜਾਂਦੇ ਨੇ। ਸੋ ਆਪਣੇ ਨਾਲ ਜੋ ਕਹਿ ਦਈਏ ਆਪਣੇ ਸਾਰਾ ਇੱਥੇ ਬਾਜੀਗਰ ਭਾਈਚਾਰਾ ਆਪਾਂ ਕਹਿ ਦਈਏ ਉਹ ਇਸ ਟਾਈਮ ਮੌਜੂਦ ਨੇ। ਸੋ ਮੌਜੂਦਾ ਆਪਣੇ ਐਮਸੀ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤੁਹਾਨੂੰ ਵਿਸ਼ਾਲ ਜਾਗਰਣ ਦੀਆਂ ਮੁਬਾਰਕਾਂ।
ਧੰਨਵਾਦ ਬਹੁਤ ਬਹੁਤ ਜੀ, ਤੁਹਾਨੂੰ ਵੀ ਮੁਬਾਰਕਾਂ, ਤੁਸੀਂ ਵੀ ਘੱਗੇ ਦੇ ਵਸਨੀਕ ਹੋ, ਤੁਹਾਨੂੰ ਵੀ ਮੁਬਾਰਕਾਂ।
ਤੇ ਕੀ ਤੁਸੀਂ ਅੱਜ ਜੋ ਵਿਸ਼ਾਲ ਜਾਗਰਣ ਸੱਤ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਤੇ ਲੰਗਰ ਭੰਡਾਰਾ ਵੀ ਚੱਲ ਰਿਹਾ ਹੈ, ਤੇ ਕੀ ਤੁਸੀਂ ਲੋਕਾਂ ਨੂੰ ਇਹਦੇ ਬਾਰੇ ਕਹਿਣਾ ਚਾਹੋਗੇ?
ਦੇਖੋ ਜੀ, ਬੜਾ ਇਕਾਗਰਤਾ ਹੋਈ ਹੈ, ਲੋਕਾਂ ਦਾ ਇਕੱਠ ਹੋਇਆ, ਆਪਦੇ ਆਪ ਅਸੀਂ ਮੁੰਡੇ ਇਕੱਠੇ ਹੋ ਗਏ। ਪਤਾ ਨਹੀਂ ਕਿੰਨੇ ਟਾਈਮ ਦੇ ਅਸੀਂ ਇੱਕ ਦੂਜੇ ਤੋਂ ਦਿਮਾਗ ਦੇ ਵਿੱਚੋਂ ਸਾਲ ਭਰ ਦੂਰ ਰਹਿੰਦੇ ਆ। ਆਹ ਸੱਤ ਦਿਨ ਸਾਨੂੰ ਇਕੱਠਿਆਂ ਨੂੰ ਜੋੜ ਜਾਂਦਾ ਇੱਕ ਦੂਜੇ ਦੇ। ਜਿਵੇਂ ਕਿ ਆਹ ਲੰਗਰ ਜਿਹੜਾ ਹੈ ਇੱਕ ਧਾਗੇ ਦਾ ਕੰਮ ਕਰਦਾ ਹੈ, ਇੱਕ ਮਾਲਾ ਨੂੰ ਜੋੜਨ ਦਾ, ਇੱਕ ਇੱਕ ਮਾਲਾ ਦਾ ਮਣਕਾ ਖਿੰਡਿਆ ਹੋਇਆ ਸੀ, ਉਹ ਕਿਤੇ ਆਹ ਸੱਤ ਦਿਨਾਂ 'ਚ ਜੁੜ ਜਾਂਦਾ ਹੈ।
ਇਸ ਵਾਰ ਦੇਖਣ ਨੂੰ ਵੀ ਮਿਲਿਆ ਕਿ ਆਪਣੇ ਸਾਰੇ ਆਪਾਂ ਕਹੀਏ ਹੋਰ ਅਹੁਦਿਆਂ ਨੂੰ ਛੱਡ ਕੇ ਵੀ ਜੋ ਏਕਾ ਇਹਦੇ ਵਿੱਚ ਬਰਾਦਰੀ ਦੇ ਵਿੱਚ ਦਿਖਿਆ, ਉਹ ਸਭ ਤੋਂ ਜ਼ਿਆਦਾ ਮਾਇਨੇ ਰੱਖਦੇ ਉਸ ਬਾਰੇ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਜੀ ਇਹਦੇ 'ਚ। ਸਾਡਾ ਕਿਸੇ ਦੇ ਬਿਨਾਂ ਭੇਦਭਾਵ ਤੋਂ, ਕਿਸੇ ਦੇ ਕੋਈ ਐ ਨਹੀਂ ਵੀ ਆਹ ਉਹ ਕੈਟਾਗਰੀ ਦਾ, ਉਹ ਕੈਟਾਗਰੀ ਦਾ, ਸਾਰੇ ਇੱਕ ਹੋ ਕੇ ਬਿਨਾਂ ਕਿਸੇ ਦੇ ਭੇਦਭਾਵ ਤੋਂ ਅਸੀਂ ਇੱਕ ਦੂਜੇ ਦੀ ਸੇਵਾ ਕਰਦੇ ਹਾਂ। ਕਿੰਨ ਕੋਈ ਵੀ ਆ ਜਾਂਦਾ ਯਾਤਰੀ, ਅਸੀਂ ਉਹਦੀ ਜਾਤ ਬਰਾਦਰੀ ਨਹੀਂ, ਸਿਰਫ ਮਾਨਵਤਾ ਦੇਖਦੇ ਹਾਂ, ਇਨਸਾਨੀਅਤ। ਇਨਸਾਨੀਅਤ ਹੋਣ ਦੇ ਨਾਤੇ ਕੋਈ ਥੱਕਿਆ ਹੋਇਆ, ਕੋਈ ਹਾਰਿਆ ਹੋਇਆ, ਕਿਸੇ ਦੇ ਘਰੇ 'ਚ ਰੋਟੀ ਨਹੀਂ ਵੀ ਪੱਕਦੀ, ਉਹਦਾ ਸੱਤ ਦਿਨ ਖਾਣਾ ਪੀਣਾ ਅਸੀਂ ਇੱਥੇ ਆ। ਔਰ ਸਾਰਾ ਡੇਰਾ ਜਿੰਨਾ ਸਾਡੇ ਇੱਥੇ ਘਰ ਨੇ, ਕਿਸੇ ਦੇ ਘਰੇ ਅਸੀਂ ਆਟਾ ਨਹੀਂ ਗੁੰਨਣ ਦਿੰਦੇ ਆਹ ਦਿਨਾਂ 'ਚ। ਸਾਰਿਆਂ ਨੇ ਲੰਗਰ ਇੱਥੇ ਹੀ ਛਕਣਾ, ਕਿਉਂਕਿ ਇਹ ਸੱਤ ਦਿਨ ਸਾਡਾ ਸਾਰਾ ਜਿਹੜਾ ਪਿੰਡ ਹੈ ਉਹ ਇਕੱਠਾ ਹੋ ਕੇ ਇੱਕ ਜਗ੍ਹਾ ਤੇ ਹੀ ਰਹਿੰਦਾ। ਉਹ ਕਿਤੇ ਨਾ ਕਿਤੇ ਇਕੱਠੇ ਹੋਣ ਦਾ ਸਬੂਤ ਹੈ ਵੀ ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ।
ਐਮਸੀ ਸਾਹਿਬ ਐਮਸੀ ਸਾਹਿਬ ਹੋਣ ਦੇ ਬਾਵਜੂਦ ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਆਪਾਂ ਜਾਗਰਣ ਦੇ ਨਾਲ ਨਾਲ ਉਹ ਅਸੀਂ ਹੋਰ ਵੀ ਉਪਰਾਲੇ ਜਿਵੇਂ ਕੈਂਪ ਵਗੈਰਾ ਹੋ ਗਏ, ਮੈਡੀਕਲ ਫੈਸਿਲਿਟੀਆਂ, ਉਹ ਵੀ ਦੇਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ, ਕੋਸ਼ਿਸ਼ 'ਚ ਹਾਂ ਅਸੀਂ। ਅਸੀਂ ਸੋਚ ਰਹੇ ਹਾਂ ਵੀ ਅਸੀਂ ਆਹ ਨਵਾਂ ਕਲੱਬ ਰਜਿਸਟਰਡ ਕਰਾਇਆ ਇਹ, ਵੀ ਇਹਦੇ ਵਿੱਚ ਅਸੀਂ ਕੁਛ ਨਾ ਕੁਛ ਵੱਖਰਾ ਕਰੀਏ, ਜਿਵੇਂ ਕਿ ਅੱਖਾਂ ਦਾ ਕੈਂਪ ਹੋ ਗਿਆ ਜਾਂ ਦੰਦਾਂ ਦੀ ਕੋਈ ਬਿਮਾਰੀਆਂ ਹੋ ਗਈਆਂ ਜਾਂ ਕੋਈ ਮੈਡੀਕਲ ਟੈਸਟ ਹੋ ਗਿਆ ਜਾਂ ਕੁਛ ਮਤਲਬ ਲੈਂਜ ਵਗੈਰਾ ਅੱਖਾਂ ਦੇ ਪੈਂਦੇ ਨੇ, ਉਹ ਕੈਂਪ ਲਾਉਣ ਦੀ ਕੋਸ਼ਿਸ਼ 'ਚ ਹੋਵਾਂਗੇ। ਖੂਨਦਾਨ ਵਗੈਰਾ ਕਿਸੇ ਨੂੰ ਵੀ ਲੋੜ ਹੈ, ਅਸੀਂ ਨਾਲ ਖੜ੍ਹਦੇ। ਪਹਿਲਾਂ ਅਸੀਂ ਜੋ ਡੇਰੇ ਦੇ ਵਿੱਚ ਹੈ, ਸਾਡੇ ਪਿੰਡ ਦੇ ਵਿੱਚ, ਅਸੀਂ ਇੱਕ ਦੂਜੇ ਦੇ ਨਾਲ ਖੜ੍ਹਦੇ ਹਾਂ ਇੱਥੇ, ਉਹ ਪਹਿਲਾਂ ਹੀ ਚੱਲ ਰਿਹਾ ਸੀ, ਪਰ ਹੁਣ ਅਸੀਂ ਥੋੜ੍ਹਾ ਜਿਹਾ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ ਵੀ ਕੁਝ ਵੱਖਰਾ ਕੀਤਾ ਜਾਵੇ। ਹਾਂਜੀ ਬਿਲਕੁਲ।
ਸੋ ਆਪਣੇ ਨਾਲ ਇਸ ਟਾਈਮ ਜਸਵੀਰ ਵੀ ਮੌਜੂਦ ਨੇ, ਜਸ ਸਟੂਡੀਓ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਾਗਰਣ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ ਜਾਗਰਣ ਦੀਆਂ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਮੈਡਮ ਹਰਪ੍ਰੀਤ ਕੌਰ ਜੀ Patiala Fast News ਤੋਂ, ਜਿਹੜੇ ਸਾਡੇ ਉਰੇ ਤੁਸੀਂ ਨਿਮਾਣਿਆਂ ਦੇ ਉਰੇ ਪਹੁੰਚੇ ਹੋ ਤੁਸੀਂ, ਇਸ ਜਾਗਰਣ ਦੇ ਵਿੱਚ ਹਾਜ਼ਰੀ ਲਵਾਈ ਹੈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੋ ਸੱਤ ਦਿਨਾਂ ਤੋਂ ਲਗਾਤਾਰ ਆਪਾਂ ਕਹਿ ਦਈਏ ਲੰਗਰ ਪ੍ਰਸ਼ਾਦੇ ਜੋ ਚੱਲ ਰਹੇ ਨੇ ਲਗਾਤਾਰ, ਤੇ ਅੱਜ ਵਿਸ਼ਾਲ ਜਾਗਰਣ ਤੇਈਵਾਂ ਜਾਗਰਣ ਕਰਵਾਇਆ ਜਾ ਰਿਹਾ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਡੇ ਜਿਹੜੇ ਨਗਰ ਨਿਵਾਸੀ ਨੇ, ਸ਼ਹਿਰ ਨਿਵਾਸੀ ਨੇ, ਸਾਡੇ ਜਿਹੜੇ ਡੇਰੇ ਦੇ ਨੇ, ਵਾਰਡ ਨੰਬਰ ਛੇ ਦੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਦਿਲੋਂ ਸੇਵਾ ਕਰਦੇ ਨੇ। ਸੱਤ ਦਿਨ ਚੱਲਦਾ ਜੀ ਇਹ ਵਿਸ਼ਾਲ ਭੰਡਾਰਾ ਜੀ, ਕੋਈ ਬ੍ਰੇਕ ਨਹੀਂ ਹੁੰਦਾ ਜੀ। ਚੌਵੀ ਘੰਟੇ, ਰਾਤ ਨੂੰ ਭਾਵੇਂ ਬਾਰਾਂ ਇੱਕ ਵਜੇ ਜਦੋਂ ਮਰਜ਼ੀ ਖੜੋ ਜੀ, ਚੌਵੀ ਘੰਟੇ ਹੀ ਚੱਲਦਾ ਜੀ, ਬਿਨਾਂ ਕੋਈ ਮਤਭੇਦ ਤੋਂ। ਇਹ ਨਹੀਂ ਜੀ ਕੋਈ ਅਸੀਂ ਯਾਤਰੀਆਂ ਨੂੰ ਰੋਕ ਰਹੇ ਹਾਂ, ਨਾ ਜੀ, ਅਸੀਂ ਹਰੇਕ ਨੂੰ ਰੋਕਦੇ ਹਾਂ ਜੀ।
ਤੇ ਵੀਰੇ, ਆਪਣੇ ਵੱਲੋਂ ਇਹ ਵੀ ਕਿਹਾ ਗਿਆ ਕਿ ਆਪਾਂ ਸ- ਬਰਾਦਰੀ ਵੱਲੋਂ ਜਾਂ ਆਪਾਂ ਕਹਿ ਦਈਏ ਜਾਂ ਭਾਈਚਾਰੇ ਵੱਲੋਂ ਇੱਕ ਜੋ ਕੰਨਿਆ ਸਕੀਮ ਆਪ ਤੁਸੀਂ ਕੱਢੀ ਹੈ ਵੀ ਕੰਨਿਆ ਸਕੀਮ ਵਿੱਚ ਜੋ ਕਲ ਧੀ ਦਾ ਦਾਨ ਮਹਾ ਕਲਿਆਣ ਮੰਨਿਆ ਗਿਆ, ਉਹਦੇ ਬਾਰੇ?
ਸਾਡੇ ਜਿਹੜੇ ਜੱਸ ਬਾਈ ਨੇ ਐਮਸੀ ਸਾਹਿਬ, ਇਹ ਇਹਨਾਂ ਨੇ ਵੀ ਕਿਹਾ ਸੀ ਜੀ, ਜਦੋਂ ਸਾਡੇ ਐਮਐਲਏ ਸਾਹਿਬ ਆਏ ਸੀ, ਵੀ ਜੋ ਵੀ ਕੋਈ ਕੋਈ ਸਾਡੇ ਡੇਰੇ ਦੇ ਵਿੱਚੋਂ ਕਿਸੇ ਲੜਕੀ ਦੀ ਮੈਰਿਜ ਹੋਏਗੀ, ਉਹਨੂੰ ਇਕਵੰਜਾ ਸੌ ਰੁਪਏ ਦਿੱਤਾ ਜਾਊਗਾ ਜੀ। ਸਾਡੇ ਜੱਸ ਜੀ ਐਮਸੀ ਸਾਹਿਬ, ਇਹਨਾਂ ਨੇ ਵੀ ਕਿਹਾ ਸੀ। ਬਾਕੀ ਕਮੇਟੀ ਵੀ ਸਾਡੇ ਨਾਲ ਹੈ ਜੀ, ਜੋ ਅੱਗੇ ਹੋਊਗਾ। ਠੀਕ ਹੈ ਜੀ।
ਸੋ ਆਪਣੇ ਨਾਲ ਇਸ ਟਾਈਮ ਉਹ ਵੀਰ ਵੀ ਮੌਜੂਦ ਹੈ, ਆਪਾਂ ਜਿਨ੍ਹਾਂ ਕਹਿੰਦੀ ਵੀ ਹਰ ਸਾਲ ਜਿਨ੍ਹਾਂ ਦੇ ਸਦਕੇ ਆਪਾਂ ਕਹਿ ਲਈਏ ਵੀ ਜੋ ਆਪਾਂ ਕਹਿੰਦੇ ਨ- ਨਵਾਂ ਯੁਵਾ ਪੀੜ੍ਹੀ ਨੂੰ ਵੀ ਜੋ ਸਿੱਖ ਦੇ ਰਹੇ ਨੇ, ਜੋ ਨਸ਼ਿਆਂ ਤੋਂ ਵੀ ਬਚਣਗੇ ਨਾ, ਉਹਨਾਂ ਨੂੰ ਵੀ ਇਹ ਵੀਰ ਬਹੁਤ ਵੱਡੀ ਜੋ ਸਿੱਖ ਦੇ ਰਿਹਾ ਹੈ, ਜਿਨ੍ਹਾਂ ਦੇ ਸਦਕੇ ਇਹ ਕਹਿਣਾ ਹਰ ਸਾਲ ਜੋ ਵਿਸ਼ਾਲ ਭੰਡਾਰਾ ਆਪਾਂ ਕਹਿੰਦੇ ਜਾਗਰਣ ਹੋਇਆ ਜਾਂਦਾ। ਤਾਂ ਉਹ ਵੀਰ ਨਾਲ ਵੀ ਗੱਲਬਾਤ ਕਰੀ। ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ।
ਕੀ ਨਾਮ ਵੀਰੇ ਆਪਣਾ?
ਗੁਰਦੀਪ ਸਿੰਘ ਜੀ।
ਪਹਿਲਾਂ ਤੁਹਾਨੂੰ ਜਾਗਰਣ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ।
ਮੁਬਾਰਕਾਂ ਜੀ, ਬਹੁਤ ਮੁਬਾਰਕਾਂ।
ਤੁਸੀਂ ਕੀ ਕਹਿਣਾ ਚਾਹੋਗੇ ਆਮ ਜਨਤਾ ਨੂੰ, ਜਾਂ ਤੁਹਾਡੇ ਭਾਈਚਾਰੇ ਦੇ ਵਿੱਚ ਵੀ ਆਪਾਂ ਕਹੀਏ ਬਹੁਤ ਜ਼ਿਆਦਾ ਏਕਾ ਦੇਖ- ਦੇਖਣ ਨੂੰ ਮਿਲਿਆ ਹੈ?
ਦੇਖੋ ਜੀ, ਇਹ ਜਿਹੜੀ ਸਾਡੀ ਡੇਰੇ ਦੀ ਸਾਡੀ ਏਕਾ ਬਣੀ ਹੋਈ ਹੈ, ਇਸ ਦੀ ਵਜ੍ਹਾ ਸਾਨੂੰ ਕਿਤੇ ਨਾ ਕਿਤੇ ਇਹ ਲੱਗਦੀ ਹੈ ਵੀ ਸਾਡਾ ਜੋੜਾ ਅਸੀਂ ਇਹ ਮਹਾਮਾਈ ਦਾ ਲੰਗਰ ਕਰਦੇ ਹਾਂ। ਇਹ ਸਭ ਤੋਂ ਵੱਡੀ ਸਾਡੀ ਜਿਹੜੀ ਹੈਗੀ ਹੈ, ਇਹ ਜਿਹੜੀ ਸਾਡੀ ਜੜ੍ਹ ਲਾਈ ਹੋਈ ਹੈ, ਇਹ ਸਭ ਤੋਂ ਵੱਡੀ ਜਿਹੜੀ ਏਕਾ ਸਾਡੇ ਡੇਰੇ ਦੇ ਵਿੱਚ ਨੌਜਵਾਨਾਂ ਦੇ ਵਿੱਚ ਹੈ, ਜਿਸ ਦੇ ਨਾਲ ਸਾਡੇ ਨੌਜਵਾਨ ਨਸ਼ਿਆਂ ਤੋਂ ਵੀ ਬਚੇ ਹੋਏ ਨੇ ਜੀ, ਹੋਰ ਵੀ ਪੁੱਠੇ ਕੰਮਾਂ ਤੋਂ ਬਹੁਤ ਜ਼ਿਆਦਾ ਪਰੇ ਨੇ। ਤੇ ਅਸੀਂ ਹਰ ਸਾਲ ਦੀ ਤਰ੍ਹਾਂ ਅ, ਇਸ ਵਾਰ ਵੀ ਅਸੀਂ ਲੰਗਰ ਜਿਹੜਾ ਲਾਇਆ, ਸੱਤ ਦਿਨਾਂ ਦਾ ਲੰਗਰ ਲਾਇਆ। ਸਾਡੇ ਡੇਰੇ ਦਾ ਹੀ ਨਹੀਂ ਬਲਕਿ ਮਤਲਬ ਪੂਰੇ ਘੱਗੇ ਦਾ ਸਹਿਯੋਗ, ਸਾਡੇ ਜੋ ਵੀ ਭਾਈਚਾਰਾ ਬਣਿਆ, ਭਾਈਚਾਰਾ ਹੋਰ ਜ਼ਿਮੀਂਦਾਰ ਭਾਈਚਾਰਾ ਸਾਰਾ ਤਾਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਹੈ। ਸਾਡਾ ਕਲੱਬ ਬਣਿਆ ਹੋਇਆ ਜੀ, ਅ, ਸ੍ਰੀ ਭਗਵਤੀ ਵੈਲਫੇਅਰ ਕਲੱਬ ਅਸੀਂ ਬਣਵਾਇਆ, ਸਾਡਾ ਰਜਿਸਟਰ ਹੋਇਆ ਹੈ ਉਹ ਕਲੱਬ ਦਾ।
ਇਹ ਨਾ ਜਿਹੜਾ ਤੇਈਵਾਂ ਵਿਸ਼ਾਲ ਜਾਗਰਨ ਹੈ, ਇਹ ਪਹਿਲਾ ਨਹੀਂ ਜਾਗਰਨ। ਇਹ ਨਾ ਆਪਣੀ ਜਿੰਨੀ ਵੀ ਸਮੁੱਚੀ ਟੀਮ ਹੈ ਇਹਨਾਂ ਦੀ, ਇਕੱਤੀ ਮੈਂਬਰੀ ਨਹੀਂ, ਸਾਰਾ ਹੀ ਡੇਰਾ ਹੈ। ਹਰ ਸਾਲ ਬੜੇ ਧੂਮਧਾਮ ਨਾਲ ਇਸ ਨੂੰ ਮਨਾਉਂਦਾ ਹੈ। ਇਹ ਪਹਿਲਾਂ ਲੰਗਰ ਲਗਾਉਂਦੇ ਨੇ, ਅਖੀਰਲੇ ਦਿਨ ਜਦੋਂ ਸੱਤਿਓ ਨੂੰ ਇਹ ਹਰ ਸਾਲ ਭਗਵਤੀ ਦਾ ਜਾਗਰਣ ਕਰਾਉਂਦੇ ਨੇ, ਜਿਸ ਇਸ ਨਿਮਾਣੇ ਜੇ ਦਾਸ ਨੂੰ ਹਰ ਸਾਲ ਮਤਲਬ ਜੋਤੀ ਪ੍ਰਚੰਡ ਦੀ ਹੈ ਕੀਤੀ ਜਾਂਦੀ ਹੈ। ਮੈਨੂੰ ਨਿਮਾਣੇ ਜੇ ਨੂੰ ਇਹ ਬਹੁਤ ਮਾਣ ਦਿੰਦੇ ਨੇ, ਇਸ ਕਰਕੇ ਅਸੀਂ ਸਾਰੇ ਸ਼ਹਿਰ ਵਾਲਿਆਂ ਨੂੰ ਬਹੁਤ ਮਾਣ ਬਖਸ਼ਦੇ ਨੇ। ਇਹ ਜਿੰਨੀ ਇਹਨਾਂ ਦੀ ਬਸਤੀ ਹੈ ਤੇ ਗਰੀਬ ਆਦਮੀ ਮਤਲਬ ਝੋਨਾ ਲਗਾ ਕੇ, ਜਿੰਨੇ ਵੀ ਝੋਨਾ ਲਗਾ ਕੇ, ਮਤਲਬ ਇਹ ਸਾਰੇ ਡੇਰੇ ਵਾਲੇ ਇੱਕ ਇੱਕ ਕਿੱਲੇ ਦਾ ਯੋਗਦਾਨ ਝੋਨਾ ਲਗਾ ਕੇ ਮਾਤਾ ਦਾ ਜਾਗਰਣ ਤੇ ਲੰਗਰ ਲਗਾਉਂਦੇ ਨੇ। ਅਸੀਂ ਇਹਨਾਂ ਤੋਂ ਤਹਿ ਦਿਲੋਂ ਹਾਂ
ਤੁਹਾਡਾ ਵੀ ਵੱਡਾ ਵਧੀਆ ਸਹਿਯੋਗ ਰਹਿੰਦਾ ਹੈ ਜਾਗਰਣ ਜੋ ਇੱਥੇ ਕਰਵਾਇਆ ਜਾ ਰਿਹਾ ਹੈ।
ਮੈਂ ਬਹੁਤ ਹੀ ਧੰਨਵਾਦ ਕਰਦਾ ਸਾਰੇ ਕਮੇਟੀ ਮੈਂਬਰਾਂ ਦਾ, ਜੋ ਸਾਰੇ ਜਣੇ ਰਲ ਕੇ ਇੰਨਾ ਵਿਸ਼ਾਲ ਜਾਗਰਣ ਕਰਾਉਂਦੇ ਨੇ। ਤੇਈ ਸਾਲ ਹੋ ਗਏ ਇਹਨਾਂ ਨੂੰ, ਹਰ ਸਾਲ ਇਹ ਲੰਗਰ ਲਾਉਂਦੇ ਆ, ਧੂਮਧਾਮ ਨਾਲ ਲੰਗਰ ਲਾਉਂਦੇ, ਸੱਤ ਦਿਨ ਇਹਨਾਂ ਦਾ ਲੰਗਰ ਚੱਲਦਾ, ਸੱਤਵੇਂ ਦਿਨ ਇਹ ਜਾਗਰਣ ਕਰਾਉਂਦੇ ਹੈ।
ਸ਼ਾਰਟ ਹੀ ਰੱਖਿਓ ਜੀ।
ਅਤੇ ਇਕੱਤੀ ਮੈਂਬਰ ਨਹੀਂ ਇਹ, ਮੈਨੂੰ ਲੱਗਦਾ ਇਕੱਤੀ ਸੌ ਬੰਦਾ ਇਹ ਬਾਜੀਗਰ ਬਰਾਦਰੀ ਦਾ ਇਕੱਠਾ ਹੋ ਕੇ ਜੋ ਇੰਨਾ ਵਿਸ਼ਾਲ ਜਾਗਰਣ ਕਰਾਉਂਦਾ। ਇਹਨਾਂ 'ਚ ਇੰਨੀ ਜ਼ਿਆਦਾ ਸ਼ਰਧਾ ਹੈ ਕਿ ਮੈਨੂੰ ਲੱਗਦਾ ਕਿ ਵੱਡੇ ਵੱਡੇ ਵਿਦਵਾਨਾਂ 'ਚ ਦੇਖਣ ਨੂੰ ਮਿਲਦੀ ਜਿੰਨੀ ਇਹਨਾਂ 'ਚ ਸ਼ਰਧਾ ਹੈ ਜੀ।
ਕਿਉਂਕਿ ਹਰ ਸਾਲ ਆਪਾਂ ਕਹਿ ਦਈਏ ਕੋਈ ਨਾ ਕੋਈ ਉਪਰਾਲਾ ਇਹ ਨਵਾਂ ਤੋਂ ਨਵਾਂ ਕੁਛ ਨਾ ਕੁਛ ਕਰਦੇ ਹੀ
ਹੁਣ
ਕਰਦੇ ਰਹਿੰਦੇ ਨੇ।
ਰਹਿੰਦੇ ਨੇ।
ਇਹ ਬਹੁਤ ਵੱਡੇ, ਹੁਣ ਤੁਸੀਂ ਇਹ ਲਗਾ ਲਓ ਕਿ ਅੱਜ ਸਵੇਰ ਦੀ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਬਟ ਇਹਨਾਂ ਨੇ ਜਗ੍ਹਾ ਨਾ ਚੇਂਜ ਕਰਦੇ ਹੋਏ ਉਹੀ ਜਗ੍ਹਾ ਜੋ ਪਿਛਲੇ ਸਾਲ ਰੱਖੀ ਸੀ, ਉਦੋਂ ਪਿਛਲੇ ਸਾਲ ਰੱਖੀ ਸੀ। ਸਵੇਰ ਤੋਂ ਲੈ ਕੇ ਪਾਣੀ ਕੱਢਣਾ ਇਹਦੇ 'ਚੋਂ, ਟੈਂਟ ਨੂੰ ਸਾਫ਼ ਕਰਨਾ, ਬਹੁਤ ਹੀ ਸ਼ਰਧਾ ਇਹਨਾਂ 'ਚ ਦੇਖਣ ਨੂੰ ਮਿਲਦੀ ਹੈ ਜੀ।
ਇੰਤਜ਼ਾਰ ਦੀਆਂ ਘੜੀਆਂ ਖਤਮ। ਜੱਗੀ ਜੀ, ਸ਼ਾਰਟ ਕਰੋ, ਸੰਗਤ ਬੜੀ ਬੇਸਬਰੀ ਨਾਲ
ਹੋਰ ਵੀ ਮਿਲਦੇ ਆ ਕੀ
ਪਹਿਲਾਂ ਤਾਂ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੇ ਹਾਂ। ਤੇ ਜਿਵੇਂ ਕਿ ਅੱਜ ਨਾਮ ਹੈ ਤੇਈਵਾਂ ਵਿਸ਼ਾਲ ਜਾਗਰਣ। ਦੇਖੋ, ਤੇਈ ਸਾਲ ਲਗਾਤਾਰ ਸੇਵਾ ਨਿਭਾਉਣੀ ਇਹ ਬਹੁਤ ਵੱਡਾ ਉਪਰਾਲਾ ਹੈ। ਅਸੀਂ ਸਾਰੀ ਹੀ ਟੀਮ ਨੂੰ ਵਧਾਈ ਦਿੰਦੇ ਹਾਂ। ਜਿਹੜੇ ਵੀ ਇਸ ਜਾਗਰਣ ਕਮੇਟੀ ਨਾਲ, ਇਸ ਲੰਗਰ ਕਮੇਟੀ ਨਾਲ ਜੁੜੇ ਹੋਏ ਨੇ, ਉਹ ਸਾਰੇ ਵਧਾਈ ਦੇ ਪਾਤਰ ਨੇ। ਇੰਨਾ ਸੋਹਣਾ ਪ੍ਰੋਗਰਾਮ, ਇੰਨਾ ਇੱਜ਼ਤ ਮਾਣ ਇੱਥੋਂ ਮਿਲਦਾ ਹੈਗਾ, ਅਸੀਂ ਬਹੁਤ ਗਦਗਦ ਹੋ ਕੇ ਇੱਥੋਂ ਜਾਂਦੇ ਹਾਂ ਤੇ ਪਰਮਾਤਮਾ ਇਸ ਸਾਰੀ ਕਮੇਟੀ ਨੂੰ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਹੀ ਅਸੀਂ ਮਨੋਕਾਮਨਾ।
ਅਸੀਂ ਇੱਕ ਅੱਗੇ ਇਹ ਵੀ ਕਹਿਣਾ ਚਾਹੁੰਦੇ ਹਾਂ, ਵਿੱਕੀ ਵਿਰਕ ਵੀਰ ਜੀ ਪੱਤਰਕਾਰ ਸਾਹਿਬ ਤੇ ਸਾਡੀ ਭੈਣ ਜੀ ਹਰਦੀਪ ਕੌਰ, ਤੁਸੀਂ ਵੀ ਜਿੱਥੇ ਮਿਲਦੇ ਹੋ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਵੀ ਜਿੱਥੇ ਵੀ ਕੋਈ ਜਿਹੋ ਜਿਹਾ ਵੀ ਪ੍ਰੋਗਰਾਮ ਹੁੰਦਾ ਤੁਸੀਂ ਸ਼ਾਮਲ ਹੁੰਦੇ ਹੋ।
ਇੰਤਜ਼ਾਰ ਦੀਆਂ ਘੜੀਆਂ ਖਤਮ। ਹੁਣ ਸਾਡੇ ਬਾਈ ਭੇਟਾਂ ਦੇ ਬਾਦਸ਼ਾਹ ਅਮਨ ਘੱਗਾ ਜੀ, ਸੰਦੀਪ ਘੱਗਾ ਜੀ।
ਸਾਨੂੰ ਇਸ ਗੱਲ ਦੀ ਵੀ ਬਹੁਤ ਖੁਸ਼ੀ ਹੈ ਕਿ ਸਾਡੇ।
ਜੀ।
ਜਾਗਰਣ ਦੀਆਂ ਪਹਿਲਾਂ ਤਾਂ ਬਹੁਤ ਜ਼ਿਆਦਾ ਮੁਬਾਰਕ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਨੂੰ ਅੱਜ ਤੇਈ ਸਾਲ ਹੋ ਗਏ ਜੀ ਸਾਡਾ ਲੰਗਰ ਚੱਲਦੇ ਆ। ਚਾਰ ਗਲਾਸ ਰੱਖ ਕੇ, ਜਿਹੜੇ ਨਗਰ ਦੇ ਪਹਿਲਾਂ ਬੰਦੇ ਹੁੰਦੇ ਸੀ, ਚਾਰ ਗਲਾਸ ਰੱਖ ਕੇ ਉਹਨਾਂ ਨੇ ਪ੍ਰੋਗਰਾਮ ਸਟਾਰਟ ਕੀਤਾ ਸੀ। ਉਹ ਮਹਾਂਮਾਈ ਦੀ ਐਸੀ ਕਿਰਪਾ ਹੋਈ ਕਿ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਜੀ। ਕੋਕੇ ਦੇ ਵਿੱਚ ਜਿਹੜੇ ਮੋਤੀ ਜੜ ਕੇ ਰੱਖੇ ਨੇ ਸਾਡੇ ਪ੍ਰਧਾਨ ਜੀ ਗੁਰਦੀਪ ਜੀ, ਆ ਸਾਰੇ ਮੋਤੀਆਂ ਵਾਂਗੂ ਜਿਹੜੇ ਮੈਂਬਰ ਨੇ ਉਹ ਜੋੜ ਕੇ ਰੱਖੇ ਹੋਏ ਨੇ ਜੀ। ਮਹਾਂਮਾਈ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ ਵੀ ਅੱਜ ਇਹ ਸਾਰਾ ਨਗਰ ਦਾ ਇੱਕ ਹੈ ਜੀ। ਸਾਰਾ ਜਿਹੜਾ ਲੰਗਰ ਹੈ, ਸਾਰੇ ਜਾਗਰਣ ਦੇ ਵਿੱਚ ਜਿੰਨੇ ਵੀ ਪਤਵੰਤੇ ਸੱਜਣ ਨੇ ਸਾਰੇ ਪਹੁੰਚਦੇ ਨੇ। ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪੱਤਰਕਾਰ ਵੀਰਾਂ ਦਾ, ਜਿਹੜਾ ਸਾਡਾ ਸੁਨੇਹਾ ਤੁਹਾਡੇ ਸਾਰਿਆਂ ਤੱਕ ਪਹੁੰਚਾਉਂਦੇ ਨੇ ਜੀ।
ਤਾਂ ਆਪਾਂ ਕਹਿ ਦਈਏ ਜੋ ਆਪਾਂ ਬਾਜੀਗਰ ਭਾਈਚਾਰੇ ਵੱਲੋਂ, ਬਾਜੀਗਰ ਬਰਾਦਰੀ ਵੱਲੋਂ ਇਕੱਤੀ ਮੈਂਬਰ ਮੈਂਬਰੀ ਕਮੇਟੀ ਜੋ ਬਾਜੀਗਰ ਭਾਈਚਾਰੇ ਦੀ ਬਣੀ ਹੋਈ ਹੈ, ਸੋ ਉਹਨਾਂ ਵੱਲੋਂ ਹਰ ਸਾਲ ਆਪਾਂ ਕਹਿ ਦਈਏ ਜੋ ਵਿਸ਼ਾਲ ਜਾਗਰਣ ਕਰਵਾਇਆ ਜਾਂਦਾ ਹੈ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ। ਤੁਹਾਨੂੰ ਫੇਰ ਮਿਲਾਂਗੇ ਅਸੀਂ ਇੱਕ ਨਵੀਆਂ ਖਬਰਾਂ ਲੈ ਕੇ Patiala Fast News ਦੇ ਨਾਲ।
उसको आप पूर्ण करो और हम आपके दरबार में आए हुए हैं, हम याचक हैं, पुत्र पौत्रादि की बढ़ोतरी करो, हमारे नगर में कोई ऐसी दुर्घटना नहीं हो जिसको माँ हमें खेद हो। ओम हरि ओम। या देवी सर्वभूतेषु मा विद्यारूपेण संस्थिता, नमस्तस्यै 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 नमो नमः। या देवी सर्वभूतेषु मा लज्जारूपेण संस्थिता, नमस्तस्यै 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 नमो नमः। सर्वमंगलमांग
ਬੋਲ ਸਾਚੇ ਦਰਬਾਰ।
ओम हरे ओम सर्वमंगल मांगल्ये देवी सर्वासाधिके शरणं त्र्यंबके गौरी नारायण कृष्णाय वासुदेवाय हरे परमात्मने प्रतिलेशनाशाय गोविंदाय नमो नमः। या देवी सर्वभूतेषु मा विद्यारूपेण संस्थिता।
ਕਰਦੇ ਜੀ ਡਾਕਟਰ ਲਵਦੀਪ ਗਰਗ ਜੀ, ਗਰਗ ਹਸਪਤਾਲ ਘੱਗਾ, ਜੋ ਕਿ ਅੱਜ ਦੇ ਇਸ ਵਿਸ਼ਾਲ ਜਾਗਰਣ ਦੇ ਵਿੱਚ ਸਟੇਜ ਦਾ ਉਦਘਾਟਨ ਕਰ ਰਹੇ ਨੇ। ਮੋਸਟ welcome, ਜੀ ਆਇਆਂ ਨੂੰ ਕਰਦੇ ਜੀ। ਜ਼ੋਰਦਾਰ ਤਾੜੀਆਂ ਜੀ ਸਾਡੇ ਲਵਦੀਪ ਗਰਗ ਜੀ, ਗਰਗ ਹਸਪਤਾਲ ਦੇ ਵਿੱਚ ਪਹੁੰਚ ਚੁੱਕੇ ਨੇ। ਸੋ ਮਾਂ ਭਗਵਤੀ ਦਾ ਗੁਣਗਾਨ ਕਰਨਗੇ, ਜੋ ਕਿ ਮਾਂ ਮਾਂ ਨੂੰ ਸੁੰਦਰ ਸੁੰਦਰ ਭਜਨਾਂ ਦੇ ਨਾਲ ਰਚਾਵਾਂਗੇ, ਮਨਾਵਾਂਗੇ, ਨੱਚ ਟੱਪ ਕੇ ਹਾਜ਼ਰੀ ਲਵਾਂਗੇ। ਬੋਲੀਏ ਸੱਚੇ ਦਰਬਾਰ ਕੀ।
ਕਿਸ ਜਨਨੀ ਨੇ ਤੁਝੇ ਜਨਮ ਦਿਓ ਹੈ? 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 ਕਿਸ ਨੇ ਦਿਆ ਰੂਪ ਕ੍ਰਿਸ਼ਨ ਤੇਰੀ ਜੈ ਹੋ ਗਏ, ਤੇਰੀ ਜੈ ਹੋ ਗਏ।
और बताइए दोनों हाथ रंग चाहिए मेरे बालाजी सरकार के रंग में, तो झूमते हुए मेरे बालाजी के रंग में, तो बताइए दोनों दोनों हाथ मेरे बालाजी सरकार के लिए, तो रंग जाइए मेरे बालाजी सरकार के रंग में। झूमते हुए नाचते।
मेहंदीपुर भगता के संग पवन सुत खेल रहे होली। मेहंदीपुर भगता के संग पवन सुत खेल रहे होली।
ਪੰਜਾਬ ਦੇ ਮਸ਼ਹੂਰ ਕਲਾਕਾਰ ਬਾਬਾ ਸ਼ਾਮ ਦੇ ਨਾਮ ਰਾਜਨ।
ਨੈਣਾ ਦੇਵੀ ਦਾ ਦਰਬਾਰਾ। ਨੈਣਾ ਦੇਵੀ ਦਾ ਦਰਬਾਰਾ ਮੈਨੂੰ ਚੰਗਾ ਲੱਗਦਾ। ਉਹ ਚੰਗਾ ਲੱਗਦਾ।